ਮੈਂ ਖੁਦ ਆਪ ਟੈਂਕਰਾਂ ਰਾਹੀਂ ਪਾਣੀ ਭਰਵਾ ਰਿਹਾ ਸੀਗਾ, ਇੱਕ ਇੱਕ ਘਰ ਨੂੰ ਦਰਵਾਜ਼ਾ ਖੜਕਾ ਕੇ, ਠੀਕ ਹੈ। ਤੇ ਮੈਂ ਆ ਰਿਹਾ ਸੀਗਾ ਤੇ ਬੀ ਬਲਾਕ ਵਾਲੇ ਜਿਹੜੇ ਬੰਦੇ ਸੀਗੇ, ਉਹ ਕਹਿੰਦੇ ਸਾਡੇ ਟੈਂਕਰ ਲਾਓ। ਮੈਂ ਕਿਹਾ ਸਰ, ਟੈਂਕਰ ਲਾ ਰਹੇ ਸਾਰਿਆਂ ਦੇ, ਅਸੀਂ ਭਰਾਵਾਂਗੇ ਪਾਣੀ, ਖੜਨ ਵਾਲਾ ਹੈ ਨਹੀਂਗਾ, ਕਿਉਂਕਿ ਟੈਂਕਰ ਜਿੰਨੇ ਆ, ਏਰੀਆ ਵੱਡਾ, ਦੋ ਟੈਂਕਰ ਮੈਂ ਲਾਤੇ ਆ, ਘੁੰਮ ਘੁੰਮ ਕੇ ਪਾਣੀ ਭਰਾ ਰਿਹਾ। ਉਸ ਵਿਸ਼ੇ 'ਚ ਤੇ ਮੈਂ ਉਹਨੂੰ ਕਹਿ ਕੇ ਭੀੜ 'ਚੋਂ ਨਿਕਲ ਗਿਆ ਤੇ ਉਹਨਾਂ ਨੇ ਮੇਰੇ ਉੱਥੇ ਹੀ ਕੁੱਟਮਾਰ।
ਉਹਨਾਂ ਨੇ ਇਹਨੂੰ ਕਿਹਾ ਵੀ ਮੇਰੇ ਘਰ ਦੇ ਅੱਗੇ ਟੈਂਕਰ ਖੜ੍ਹਾ ਕਰ ਦੇ, ਤੂੰ ਆਪਣਾ ਦੂਜਾ ਭਰ ਕੇ ਲਿਆ। ਇਹ ਕਹਿੰਦੇ ਵੀ ਮੈਂ ਇੱਦਾਂ ਖੜ੍ਹਾ ਨਹੀਂ ਕਰ ਸਕਦਾ, ਵੀ ਮੈਂ ਘਰ ਘਰ ਜਾ ਕੇ ਪਾਣੀ ਦਊਂਗਾ, ਜਿੱਥੇ ਪਾਣੀ ਲੋੜ ਹੋਊਗੀ ਉਹ ਮੇਰਾ ਨੰਬਰ ਲੈ ਜਾਓ, ਮੇਰੇ ਫੋਨ ਕਰਕੇ ਪਾਣੀ ਦਿਓ, ਮੈਂ ਪਾਣੀ ਭੇਜੂਗਾ। ਲੇਕਿਨ ਉਹਨਾਂ ਨੇ ਉਸ ਤੋਂ ਬਾਵਜੂਦ ਵੀ ਇਹਨੂੰ ਫੜ ਕੇ ਕੁੱਟਮਾਰ ਕੀਤੀ ਹੈ, ਇਹਨੂੰ ਗਾਲੀ ਗਲੋਚ ਕੀਤੀ ਹੈ।
ਐਤਵਾਰ ਦੇ ਦਿਨ, ਛੁੱਟੀ ਵਾਲੇ ਦਿਨ ਵੀ ਇਹਨਾਂ ਦੀ ਐਮਰਜੈਂਸੀ ਡਿਊਟੀ ਲਾ ਕੇ ਲੋਕਾਂ ਨੂੰ ਜਿਹੜੀ ਪਾਣੀ ਦੀ ਕਿੱਲਤ ਤੋਂ ਰਾਹਤ ਦੇਣ ਲਈ ਇਹਨਾਂ ਦੀ ਡਿਊਟੀ ਲਾਈ ਗਈ ਆ। ਪਰ ਬਦਲੇ 'ਚ ਲੋਕਾਂ ਦੁਆਰਾ, ਪਬਲਿਕ ਦੁਆਰਾ ਇਹਨਾਂ ਨੂੰ ਇਨਾਮ ਪੁਰਸਕਾਰ ਮਿਲਦਾ ਵਾ ਵੀ ਤੁਸੀਂ ਸਾਡੀ ਸੇਵਾ ਕਰਨ ਆਏ ਹੋ, ਅਸੀਂ ਤੁਹਾਡੇ ਛਿੱਤਰ ਮਾਰਾਂਗੇ।
ਉਸ ਤੋਂ ਬਾਅਦ ਸ਼ਾਮ ਨੂੰ ਜਾ ਕੇ ਕੰਪਲੇਂਟ ਕਰਕੇ ਆਏ ਆ ਥਾਣੇ ਦੇ ਵਿੱਚ, ਜਦ ਤੱਕ ਬੰਦੇ ਅੱਜ ਤੱਕ ਵੀ ਕੋਈ ਅਰੈਸਟ ਨਹੀਂ ਕੀਤੇ ਗਏ ਆ।
ਅਸੀਂ ਇੱਕ ਮੈਸੇਜ ਕਨਵੇ ਪੂਰੇ ਲੁਧਿਆਣੇ ਦੇ ਮੁਲਾਜ਼ਮ ਦੇ ਵਿੱਚ ਕਰਤਾ ਵਾ ਵੀ ਜਦੋਂ ਤੱਕ ਇਹ ਸਾਡੇ ਮੁਲਾਜ਼ਮ ਸਾਥੀ ਵਿਜੇ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਜਿਹੜੀ ਸੀਵਰੇਜ ਦੀ ਸਾਫ਼ ਸਫਾਈ ਆ, ਪਾਣੀ ਦੇ ਜਿਹੜਾ ਵਿਵਸਥਾ ਵਾ, ਉਹ ਅਸੀਂ ਪੂਰੀ ਤਰ੍ਹਾਂ ਠੱਪ ਕੀਤੀ ਹੈ, ਬੰਦ ਕੀਤੀ ਹੈ।
ਕੋਈ ਏਰੀਏ ਦੇ ਵਿੱਚ ਉਹ ਹੈ ਨਹੀਂਗਾ ਕਿ ਹਾਂ ਕਿ ਸਾਡੀ ਕੋਈ ਸੇਫ ਤਾਂ ਹੈ ਨਹੀਂ ਗੇ ਅਸੀਂ। ਜੇ ਸਾਡੇ ਸੁਪਰਵਾਈਜ਼ਰ ਨਾਲ ਕੁੱਟਮਾਰ ਹੋ ਰਹੀ ਆ ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਹੋਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the Chirag News channel ਤੇ ਮੈਂ ਤੁਹਾਡਾ ਦੋਸਤ ਮਿਲਨ ਸਿੰਘ। ਲੁਧਿਆਣਾ ਟਿੱਬਾ ਰੋਡ ਗੋਪਾਲ ਚੌਂਕ ਦੇ ਬਾਹਰ ਇੱਕ ਕੱਲ੍ਹ ਧਰਨਾ ਲਗਾਇਆ ਗਿਆ ਸੀ, ਜਿੱਥੇ ਕਿ ਲੋਕਾਂ ਨੂੰ ਜਿਹੜੀ ਪਾਣੀ ਦੀ ਸਮੱਸਿਆ ਆ ਰਹੀ ਸੀ। ਲੇਕਿਨ ਉਸ ਤੋਂ ਬਾਅਦ ਇਹ ਵੀ ਦੱਸ ਦਈਏ ਕਿ ਪਾਣੀ ਦੀ ਸਮੱਸਿਆ ਤੋਂ ਪਹਿਲਾਂ ਹੀ ਜਿਹੜੇ ਨੇ ਨਗਰ ਨਿਗਮ ਦੇ ਅਧਿਕਾਰੀ, ਜੋ ਸਰਕਾਰੀ ਮੁਲਾਜ਼ਮ ਨੇ, ਵਿਜੇ ਕੁਮਾਰ ਜੀ, ਜਿਨ੍ਹਾਂ ਦੇ ਉੱਪਰ ਕਲੋਨੀ ਵਾਲਿਆਂ ਨੇ ਜਿਹੜਾ ਆ ਹਮਲਾ ਕੀਤਾ ਗਿਆ। ਲੇਕਿਨ ਜੋ ਅੱਜ ਨਗਰ ਨਿਗਮ ਦੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਸਾਰੇ ਅੱਜ ਇਕੱਠੇ ਹੋ ਗਏ, ਉਹਨਾਂ ਨੇ ਇੱਕ ਨਾਅਰੇਬਾਜ਼ੀ ਕੀਤੀ। ਲੇਕਿਨ ਉਸ ਤੋਂ ਬਾਅਦ ਜਿਹੜੀ ਆ ਵਿਜੇ ਕੁਮਾਰ ਜੀ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਜਾਂਦੀ, ਲੇਕਿਨ ਉਸ ਤੋਂ ਬਾਅਦ ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਸੀ। ਅੱਜ ਉਹਨਾਂ ਨੇ ਇਕੱਠਾ ਹੋ ਕੇ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਲੇਕਿਨ ਆਓ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਵੀ ਇਸ ਮਾਮਲੇ ਵਿੱਚ ਹੁਣ ਜਿਹੜੀ ਆ ਟਿੱਬਾ ਥਾਣੇ ਦੀ ਪੁਲਿਸ ਵੀ ਜਿਹੜੀ ਆ ਮਾਮਲੇ 'ਚ ਕਾਰਵਾਈ ਕੀ ਕਰਦੀ ਆ।
ਸੀਵਰਮੈਨ ਮਿਊਨਿਸਪਲ ਕਰਮਚਾਰੀ ਦਲ ਦਾ ਪ੍ਰਧਾਨ ਆ। ਕੱਲ੍ਹ ਸਾਡੇ ਵਿਜੇ ਕੁਮਾਰ ਜੀ ਹੈ ਸੁਪਰਵਾਈਜ਼ਰ, ਇਹਨਾਂ ਦੀ ਡਿਊਟੀ ਲਾਈ ਗਈ ਹੈ ਅਫਸਰਾਂ ਵੱਲੋਂ ਵੀ ਤੇ ਐਮਐਲਏ ਦਫ਼ਤਰ ਵੱਲੋਂ ਵੀ, ਵੀ ਟਿਊਬਵੈੱਲ ਖਰਾਬ ਹੈ, ਉੱਥੇ ਟੈਂਕਰ ਨਾਲ ਪਾਣੀ ਭੇਜੋ ਮਹੱਲਿਆਂ 'ਚ। ਇਹ ਘਰ ਘਰ ਜਾ ਕੇ ਪਾਣੀ ਦੇ ਰਿਹਾ ਸੀ। ਉਹ ਪਾਣੀ ਦੇਣ ਦੇ ਬਾਵਜੂਦ ਕੁਝ ਸ਼ਰਾਰਤੀ ਅਨਸਰ ਹੈ, ਤਿੰਨ ਜਣੇ ਹੈ, ਉਹਨਾਂ ਨੇ ਇਹਨੂੰ ਕਿਹਾ ਵੀ ਮੇਰੇ ਘਰ ਦੇ ਅੱਗੇ ਟੈਂਕਰ ਖੜ੍ਹਾ ਕਰ ਦੇ, ਤੂੰ ਆਪਣਾ ਦੂਜਾ ਭਰ ਕੇ ਲਿਆ। ਇਹ ਕਹਿੰਦੇ ਵੀ ਮੈਂ ਇੱਦਾਂ ਖੜ੍ਹਾ ਨਹੀਂ ਕਰ ਸਕਦਾ, ਵੀ ਮੈਂ ਘਰ ਘਰ ਜਾ ਕੇ ਪਾਣੀ ਦਊਂਗਾ, ਜਿੱਥੇ ਪਾਣੀ ਲੋੜ ਹੋਊਗੀ ਉਹ ਮੇਰਾ ਨੰਬਰ ਲੈ ਜਾਓ, ਮੇਰੇ ਫੋਨ ਕਰਕੇ ਪਾਣੀ ਦਿਓ, ਮੈਂ ਪਾਣੀ ਭੇਜੂਗਾ। ਲੇਕਿਨ ਉਹਨਾਂ ਨੇ ਉਸ ਤੋਂ ਬਾਵਜੂਦ ਵੀ ਇਹਨੂੰ ਫੜ ਕੇ ਕੁੱਟਮਾਰ ਕੀਤੀ ਹੈ, ਇਹਨੂੰ ਗਾਲੀ ਗਲੋਚ ਕੀਤੀ ਹੈ। ਉਸ ਤੋਂ ਬਾਅਦ ਸ਼ਾਮ ਨੂੰ ਜਾ ਕੇ ਕੰਪਲੇਂਟ ਕਰਕੇ ਆਏ ਆ ਥਾਣੇ ਦੇ ਵਿੱਚ, ਜਦ ਤੱਕ ਬੰਦੇ ਅੱਜ ਤੱਕ ਵੀ ਕੋਈ ਅਰੈਸਟ ਨਹੀਂ ਕੀਤੇ ਗਏ ਆ। ਅਸੀਂ ਫਿਰ ਸਾਡੇ ਅਫਸਰ ਹੈ, ਉਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਖੁਦ ਆਪਣੇ ਅਫਸਰਾਂ ਦੇ ਖਿਲਾਫ ਹੀ ਧਰਨਾ ਜਾਰੀ ਕੀਤਾ ਵੀ ਜਦ ਤੱਕ ਬੰਦੇ ਅਰੈਸਟ ਨਹੀਂ ਹੋਊਗੇ, ਪਰਚਾ ਦਰਜ ਨਹੀਂ ਹੋਊਗਾ, ਜਦ ਤੱਕ ਅਸੀਂ ਕੋਈ ਸੀਵਰ ਦਾ ਕੰਮ ਨਾ ਸਫਾਈ ਦਾ ਕੰਮ ਨਹੀਂ ਕਰਾਂਗੇ।
ਸਾਡੀ ਇਹੀ ਡਿਮਾਂਡ ਹੈ, ਜਦ ਤੱਕ ਸਾਡੇ ਪਰਚੇ ਦਰਜ ਨਹੀਂ ਹੋਗਾ ਦੋਸ਼ੀਆਂ ਦੇ, ਜਦ ਤੱਕ ਅਸੀਂ ਧਰਨੇ ਤੇ ਬੈਠੇ ਰਹਾਂਗੇ।
ਤੇ ਦੇਖਿਆ ਵੀ ਜਾਵੇ, ਇੰਨੀ ਗਰਮੀ ਪੈਂਦੀ ਪਈ ਆ, ਉੱਤੇ ਇੱਕ ਘਰ ਘਰ ਜਾ ਕੇ ਪਾਣੀ ਵੀ ਦੇ ਰਿਹਾ, ਫਿਰ ਵੀ ਲੋਕੀ ਇਹ ਇੱਕ
ਬਿਲਕੁਲ, ਇਹੀ ਤਾਂ ਧੱਕਾ ਸਾਡੇ ਮੁਲਾਜ਼ਮਾਂ ਨਾਲ। ਉਹ 15 ਫੁੱਟ ਥੱਲੇ ਜਾ ਕੇ ਸੀਵਰ ਦੇ ਵਿੱਚ ਕੰਮ ਕਰਦਾ ਇੰਨੀ ਗਰਮੀ 'ਚ, ਕਿੰਨੀ ਕੁ ਗਰਮੀ ਆ, ਫਿਰ ਵੀ ਲੋਕੀ ਇਹ ਨਹੀਂ ਕਹਿੰਦੇ ਵੀ ਇਹ ਬੰਦੇ ਕੰਮ ਕਰ ਰਹੇ ਆ। ਉਸ ਦੇ ਬਾਵਜੂਦ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾਸ਼ਾਹੀ ਕੀਤੀ ਇਹਨਾਂ ਨੇ।
ਮੇਰਾ ਨਾਮ ਮਿੰਕਲ ਬਿਰਲਾ, ਚੇਅਰਮੈਨ ਮਿਊਨਸੀਪਲ ਕਰਮਚਾਰੀ ਦਲ ਤੋਂ ਹਾਂ ਜੀ। ਇਹ 24 ਘੰਟੇ ਸੇਵਾ ਵਿੱਚ ਰਹਿੰਦੇ ਆ। ਐਤਵਾਰ ਦੇ ਦਿਨ, ਛੁੱਟੀ ਵਾਲੇ ਦਿਨ ਵੀ ਇਹਨਾਂ ਦੀ ਐਮਰਜੈਂਸੀ ਡਿਊਟੀ ਲਾ ਕੇ ਲੋਕਾਂ ਨੂੰ ਜਿਹੜੀ ਪਾਣੀ ਦੀ ਕਿੱਲਤ ਤੋਂ ਰਾਹਤ ਦੇਣ ਲਈ ਇਹਨਾਂ ਦੀ ਡਿਊਟੀ ਲਾਈ ਗਈ ਆ। ਪਰ ਬਦਲੇ 'ਚ ਲੋਕਾਂ ਦੁਆਰਾ, ਪਬਲਿਕ ਦੁਆਰਾ ਇਹਨਾਂ ਨੂੰ ਇਨਾਮ ਪੁਰਸਕਾਰ ਮਿਲਦਾ ਵਾ ਵੀ ਤੁਸੀਂ ਸਾਡੀ ਸੇਵਾ ਕਰਨ ਆਏ ਹੋ, ਅਸੀਂ ਤੁਹਾਡੇ ਛਿੱਤਰ ਮਾਰਾਂਗੇ। ਉਹਨਾਂ ਗੁੰਡਿਆਂ ਦੁਆਰਾ ਸਾਡੇ ਇਸ ਨਗਰ ਨਿਗਮ ਦੇ ਮੁਲਾਜ਼ਮ ਨਾਲ ਜਿਹੜੀ ਕੁੱਟਮਾਰ ਹੋਈ ਆ, ਬਹੁਤ ਨਿੰਦਣਯੋਗ ਆ। ਪੂਰੇ ਮੁਲਾਜ਼ਮ ਜਿਹੜੀ ਸਾਡੀ ਯੂਨੀਅਨ ਆ, ਇਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਆ ਤੇ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਬਈ ਸਾਡੇ ਇਸ ਮੁਲਾਜ਼ਮ ਦਾ ਸਾਥ ਦੇਵੋ ਤੇ ਟਿੱਬੇ ਥਾਣੇ ਅਸੀਂ ਕੰਪਲੇਂਟ ਵੀ ਦਰਜ ਕਰਾਈ ਆ। ਜਿਹੜੇ ਉਹ ਗੁੰਡੇ ਆ, ਸ਼ਰਾਰਤੀ ਅਨਸਰ ਆ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇ। ਅਸੀਂ ਇੱਕ ਮੈਸੇਜ ਕਨਵੇ ਪੂਰੇ ਲੁਧਿਆਣੇ ਦੇ ਮੁਲਾਜ਼ਮ ਦੇ ਵਿੱਚ ਕਰਤਾ ਵਾ ਵੀ ਜਦੋਂ ਤੱਕ ਇਹ ਸਾਡੇ ਮੁਲਾਜ਼ਮ ਸਾਥੀ ਵਿਜੇ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਜਿਹੜੀ ਸੀਵਰੇਜ ਦੀ ਸਾਫ਼ ਸਫਾਈ ਆ, ਪਾਣੀ ਦੇ ਜਿਹੜਾ ਵਿਵਸਥਾ ਵਾ, ਉਹ ਅਸੀਂ ਪੂਰੀ ਤਰ੍ਹਾਂ ਠੱਪ ਕੀਤੀ ਆ, ਬੰਦ ਕੀਤੀ ਆ। ਦੇਖੋ ਜੀ, ਗਰੀਬ ਨੂੰ ਤਾਂ ਹਰ ਕੋਈ ਦਬ ਲੈਂਦਾ। ਇਹ ਗਰੀਬ ਲੋਕ ਨੇ, ਕੰਮ ਕਰਦੇ ਆ, ਦਿਹਾੜੀ ਮਜ਼ਦੂਰ ਵਾਲੇ ਲੋਕ ਨੇ। ਸਾਹਮਣੇ ਨੂੰ ਹਾਂ ਵੀ ਸ਼ੇਰ ਨੂੰ ਸਵਾ ਸੇਰ ਟੱਕਰੇ ਫੇਰ ਮਜ਼ਾ ਵਾ। ਵੱਜ ਸਾਡੀ ਹਿੱਕ ਵਿੱਚ ਆ ਕੇ, ਚੇਅਰਮੈਨ ਆ ਮੈਂ ਮਿਊਨਸੀਪਲ ਕਰਮਚਾਰੀ ਦਲ ਦਾ, ਸਾਡੀ ਹਿੱਕ ਵਿੱਚ ਆ ਕੇ ਵੱਜ, ਮੈਂ ਇਹਨਾਂ ਦਾ ਨੁਮਾਇੰਦਾ ਆ ਤੇ ਇਹਨਾਂ ਦੀ ਨੁਮਾਇੰਦਗੀ ਕਰਦਾ ਰਹੂੰਗਾ। ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਆ ਬਈ ਆਫ ਡਿਊਟੀ ਜਿੱਥੇ ਮਰਜ਼ੀ ਕੱਲੇ ਕੱਲੇ ਮੁਲਾਜ਼ਮ ਨੂੰ ਭਾਵੇਂ ਆ ਕੇ ਮਿਲ ਲੈਣ, ਤੁਹਾਨੂੰ ਜਿਹੜਾ ਮੂੰਹ ਤੋੜ ਜਵਾਬ ਆ ਉਹ ਦਿੱਤਾ ਜਾਊਗਾ।
ਸਾਡੇ ਸੁਪਰਵਾਈਜ਼ਰ ਨਾਲ ਕੁੱਟਮਾਰ ਹੋ ਰਹੀ ਆ ਤੇ ਕੱਲ੍ਹ ਨੂੰ ਸਾਡਾ ਵੀ ਕੋਈ ਏਰੀਏ ਦੇ ਵਿੱਚ ਉਹ ਹੈ ਨਹੀਂਗਾ ਕਿ ਹਾਂ ਕਿ ਸਾਡੀ ਕੋਈ ਸੇਫ ਤਾਂ ਹੈ ਨਹੀਂ ਗੇ ਅਸੀਂ। ਜੇ ਸਾਡੇ ਸੁਪਰਵਾਈਜ਼ਰ ਨਾਲ ਕੁੱਟਮਾਰ ਹੋ ਰਹੀ ਆ ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਹੋਊਗੀ। ਫੈਮਲੀਜ਼ ਨੇ, ਅਸੀਂ ਜਿਹੜੇ ਵੀ ਏਰੀਏ ਦੇ ਵਿੱਚ ਜਾਂਦੇ ਆ, ਅਸੀਂ ਫੈਮਿਲੀ ਸਮਝ ਕੇ ਉੱਥੇ ਕੰਮ ਕਰਦੇ ਆ। ਸਾਡੀ ਫੈਮਿਲੀ ਨੇ, ਸਾਡਾ ਘਰ ਆ, ਸਾਡੇ ਬੱਚੇ ਆ, ਸਾਡਾ ਵੀ ਦਿਲ ਕਰਦਾ ਜੀ ਛੁੱਟੀ ਕਰੀਏ, ਪਰ ਫਿਰ ਵੀ ਐਮਰਜੈਂਸੀ ਡਿਊਟੀ ਅਸੀਂ ਸੰਡੇ ਨੂੰ ਵੀ ਕਰ ਰਹੇ ਹਾਂ, ਠੀਕ ਆ। ਉਹਦੇ ਦੌਰਾਨ ਵੀ ਸਾਡੇ ਨਾਲ ਕੁੱਟਮਾਰ ਹੋਵੇ, ਇਹ ਤਾਂ ਕਿਸੇ ਚੀਜ਼ ਦਾ ਇਨਸਾਫ ਨਹੀਂ ਜੀ, ਠੀਕ ਆ।
ਜੇ ਇਨਸਾਫ ਨਾ ਮਿਲਿਆ ਫਿਰ ਕੀ ਕਰੋਗੇ?
ਸਰ, ਧਰਨਾ ਸਾਡਾ ਬਿਲਕੁਲ ਜਾਰੀ ਰਹੂਗਾ, ਕੰਮ ਬੰਦ ਰਹੂਗਾ।
ਤੇ ਹੁਣ ਤੇ ਸਾਰੇ ਜਿੰਨੇ ਵੀ ਤੁਹਾਡੇ ਮੁਲਾਜ਼ਮ ਆ, ਸਾਰੇ ਇੱਥੇ ਇਸ ਟਾਈਮ ਇੱਥੇ ਮੌਜੂਦ ਨੇ?
ਸਾਰੇ ਮੌਜੂਦ ਨੇ ਜੀ।
ਕੰਮ ਕਾਰ ਜਿਹੜਾ ਉਹ ਹੈਗਾ ਪਿੱਛੇ ਬੰਦ ਕਰ
ਬੰਦ ਕਰਤਾ ਜੀ।
ਮਾਮਲਾ ਹੈ ਕਿ ਜੀ ਇੱਕ ਟਿਊਬਵੈੱਲ ਬੰਦ ਹੋ ਗਿਆ ਸੀ, ਜਿਹਦੇ ਕਰਕੇ ਮੇਰੀ ਡਿਊਟੀ ਲਾਈ ਗਈ ਸੀ ਵੀ ਘਰਾਂ ਘਰਾਂ 'ਚ ਵੀ ਪਾਣੀ ਭਰਾਉਣ ਤੇ। ਤੇ ਮੈਂ ਖੁਦ ਸੁਪਰਵਾਈਜ਼ਰ ਤੌਰ ਤੇ ਡਿਊਟੀ ਕਰਦਾ।
ਤੇ ਮੈਂ ਖੁਦ ਆਪ ਟੈਂਕਰਾਂ ਰਾਹੀਂ ਪਾਣੀ ਭਰਵਾ ਰਿਹਾ ਸੀਗਾ, ਇੱਕ ਇੱਕ ਘਰ ਨੂੰ ਦਰਵਾਜ਼ਾ ਖੜਕਾ ਕੇ, ਠੀਕ ਹੈ ਜੀ। ਤੇ ਮੈਂ ਆ ਰਿਹਾ ਸੀਗਾ ਤੇ ਬੀ ਬਲੋਕ ਵਾਲੇ ਜਿਹੜੇ ਬੰਦੇ ਸੀਗੇ, ਉਹ ਕਹਿੰਦੇ ਸਾਡੇ ਟੈਂਕਰ ਲਾਓ। ਮੈਂ ਕਿਹਾ ਸਰ, ਟੈਂਕਰ ਲਾ ਰਹੇ ਸਾਰਿਆਂ ਦੇ, ਅਸੀਂ ਭਰਾਵਾਂਗੇ ਪਾਣੀ, ਖੜਨ ਵਾਲਾ ਹੈ ਨਹੀਂਗਾ, ਕਿਉਂਕਿ ਟੈਂਕਰ ਜਿੰਨੇ ਆ, ਏਰੀਆ ਵੱਡਾ, ਦੋ ਟੈਂਕਰ ਮੈਂ ਲਾਤੇ ਆ, ਘੁੰਮ ਘੁੰਮ ਕੇ ਪਾਣੀ ਭਰਾ ਰਿਹਾ। ਉਸ ਵਿਸ਼ੇ 'ਚ ਤੇ ਮੈਂ ਉਹਨੂੰ ਕਹਿ ਕੇ ਭੀੜ 'ਚੋਂ ਨਿਕਲ ਗਿਆ ਤੇ ਉਹਨਾਂ ਨੇ ਮੇਰੇ ਉੱਥੇ ਕੁੱਟਮਾਰ ਕੀਤੀ।
ਮਤਲਬ ਕਿੰਨੇ ਕੁ ਜਾਣੇ ਸੀ ਸਰ ਉਹ?
ਕੁੱਟਮਾਰ ਵਾਲੇ ਤੇ ਤਿੰਨ ਕੁ ਜਣੇ ਸੀਗੇ ਜੀ।
ਕੀ ਕੀ ਨਾਮ ਪਤਾ ਉਹਨਾਂ ਦਾ ਕੋਈ ਹੈਗਾ?
ਨਾ, ਇੱਕ ਦਾ ਨਾਂ ਸ਼ੈਰੀ ਹੈ ਜੀ, ਇੱਕ ਨੂੰ ਮਿਸਤਰੀ ਦਾ ਮੁੰਡਾ ਕਹਿੰਦੇ, ਪੱਕਾ ਨਾਮ ਮੈਨੂੰ ਪਤਾ ਨਹੀਂ, ਗੋਲਡੀ ਗੋਲਡੀ ਪਤਾ ਨਹੀਂ ਇਹ। ਇੱਕ ਜੈਨ ਹੈਗਾ ਟੈਂਟ ਵਾਲਾ।
ਮਤਲਬ ਉਹਨਾਂ ਨੇ ਕੋਈ ਪੁੱਛਿਆ ਨਹੀਂ ਹੈਗਾ, ਸਿੱਧਾ ਹੀ ਕੁੱਟ ਮਾਰ?
ਹਾਂਜੀ, ਮੈਨੂੰ ਪਿੱਛੋਂ ਬੁਲਾ ਕੇ ਜਦੋਂ ਗਾਲਾਂ ਕੱਢਣ, ਮੈਂ ਸਾਈਡ ਦੇ ਪਿੱਛੋਂ ਨਾਲੇ ਗਾਲਾਂ ਕੱਢੀਆਂ ਤੇ ਭੱਜ ਕੇ ਆ ਕੇ ਮੇਰੇ ਪਿੱਛੋਂ ਫੜ ਕੇ ਕੁੱਟਮਾਰ ਕੀਤੀ।
ਅੱਛਾ, ਹੈ ਤੇ ਕਿੰਨੇ ਜਾਣੇ ਸੀ ਟੋਟਲ ਉੱਥੇ? ਤਿੰਨ ਜਾਣੇ?
ਨਹੀਂ, ਬੰਦੇ ਤੇ ਜ਼ਿਆਦਾ ਸੀ ਤੇ ਜੇ ਮੇਰੇ ਮਗਰ ਆ ਕੇ ਕੋਈ ਮਾਰਨ ਵਾਲੇ ਤਿੰਨ ਜਣੇ ਸੀ।
ਜਿਹੜਾ ਕੱਲ ਗੋਪਾਲ ਚੌਂਕ ਦੇ ਵਿੱਚ ਪਾਣੀ ਨੂੰ ਸਮੱਸਿਆ ਨੂੰ ਲੈ ਕੇ ਧਰਨਾ ਲੱਗਿਆ ਸੀ, ਉਹੀ ਸਮੱਸਿਆ ਵਿੱਚ ਹੀ ਤੁਹਾਡੇ ਤੇ ਹੱਥੋਂ ਪਾਈ ਕੀਤੀ ਗਈ?
ਨਹੀਂ, ਮੇਰੇ ਵੀ ਪਹਿਲਾਂ ਹੋਈ ਹੋਈ ਆ ਉੱਥੇ। ਹਾਂ, ਉਹ ਤਾਂ ਬਾਅਦ ਦਾ ਮੈਟਰ ਆ, ਉਹਦੇ ਤੋਂ ਹਾਂ, ਉਹ ਤਾਂ ਮੇਰੇ ਤੋਂ ਪਹਿਲਾਂ ਹੈ।
ਕੋਈ ਥਾਣੇ ਤੇ ਕੰਪਲੇਂਟ ਵਗੈਰਾ?
ਕੰਪਲੇਂਟ ਥਾਣੇ, ਟਿੱਬਾ ਥਾਣੇ ਕੀਤੀ।
ਅੱਛਾ ਜੀ, ਕੀ ਕਹਿੰਦੇ ਪਏ ਨੇ?
ਉਹ ਕਹਿ ਰਹੇ ਕਾਰਵਾਈ ਕਰਦੇ, ਬੁਲਾਉਂਦੇ ਉਹਨਾਂ ਨੂੰ।
ਅਜੇ ਤੱਕ ਕਾਰਵਾਈ ਹੋਈ ਨਹੀਂ?
ਨਹੀਂ, ਹਾਲੇ।
2 ਦਿਨ ਬੀਤ ਗਏ।
ਹਾਂਜੀ, ਹਾਲੇ ਕੋਈ ਕਾਰਵਾਈ ਨਹੀਂ ਹੈ।
ਪੁਲਿਸ ਕਰ ਰਹੀ ਹੈ, ਕੋਈ ਸਾਥ ਦੇ ਰਹੀ ਹੈ?
ਪੁਲਿਸ ਨੇ ਆਸ਼ਵਾਸਨ ਦਿੱਤਾ ਕਿ ਬੁਲਾ ਰਹੇ ਉਹਨਾਂ ਨੂੰ।
ਇੱਕ ਤਾਂ ਤੁਸੀਂ ਇਹ ਇੱਕ ਗਰਮੀ ਦੇ ਵਿੱਚ ਇਹ ਟੈਂਕਰ ਭਰ ਭਰ ਕੇ ਲੋਕਾਂ ਨੂੰ ਦਿੰਦੇ ਹੋ, ਉਸ ਤੋਂ ਬਾਅਦ ਤੁਹਾਡੇ ਤੇ ਹਮਲਾ ਕਰ ਦਿੰਦੇ?
ਹਾਂਜੀ।
ਮਤਲਬ ਇਹ ਨਜਾਇਜ਼ ਕਰ ਰਹੇ ਆ?
ਨਜਾਇਜ਼ ਇਹ ਹੋ ਰਿਹਾ ਜੀ। ਦੇਖੋ, ਇੱਕ ਡਿਊਟੀ ਕਰੀਏ, ਛੁੱਟੀ ਵਾਲੇ ਦਿਨ ਵੀ ਐਮਰਜੈਂਸੀ ਡਿਊਟੀ ਕਰੀਏ, ਫਿਰ ਸਾਡੇ ਨਾਲ ਕੁੱਟਮਾਰ ਹੋਵੇ ਤੇ ਚੰਗੀ ਗੱਲ ਨਹੀਂ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪੱਤਰਕਾਰ ਗੱਲ ਕਰ ਰਿਹਾ ਸੀ the Chirag news channel ਤੋਂ ਜੀ। ਇੱਕ ਨਾ ਕਾਰਪੋਰੇਸ਼ਨ ਦੇ ਅਧਿਕਾਰੀ ਦੇ ਵਿਜੇ ਕੁਮਾਰ ਜੀ ਦੇ ਉੱਪਰ ਅਟੈਕ ਹੋਇਆ ਸੀਗਾ, ਕੁਝ ਤਿੰਨ ਬੰਦਿਆਂ ਨੇ ਕੀਤਾ ਸੀਗਾ, ਜਿਹੜੇ ਕਲੋਨੀ ਦੇ ਕੋਈ ਪਾਣੀ ਦੀ ਸਮੱਸਿਆ ਨੂੰ ਲੈ ਕੇ ਧਰਨਾ ਵੀ ਲੱਗਿਆ ਸੀ ਉਸ ਤੋਂ ਬਾਅਦ। ਸਰ, ਉਹਦਾ ਮਾਮਲਾ ਕੀ ਸੀ, ਬਰੀਫ ਕਰ ਦੋਗੇ ਸਰ, ਕਾਰਵਾਈ ਕੀ ਕੀਤੀ ਗਈ ਹੈ?
ਵੀਰੇ, ਕੰਪਲੇਂਟ ਚੱਲੀ ਜਾਂਦੀ ਆ ਹਲੇ, ਉਹਦੀ ਵੈਰੀਫਿਕੇਸ਼ਨ ਲਈ ਉਹਨਾਂ ਨੂੰ ਬੁਲਾਇਆ ਹੋਇਆ, ਦੋਨਾਂ ਪਾਰਟੀਆਂ ਆਉਣਗੀਆਂ, ਫਿਰ ਦੱਸ ਦਿਆਂਗੇ ਵੀ ਕੀ ਬਣਦਾ।
ਜੀ ਸਰ, ਜਿਵੇਂ ਓਕੇ ਸਰ, ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਵਿਜੇ ਕੁਮਾਰ ਜੀ ਨੇ, ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਤਾਂ ਇਹਨਾਂ ਨੂੰ ਪਾਣੀ ਦੇ ਰਿਹਾ ਸੀਗਾ, ਜਿਵੇਂ ਕਿ ਫਿਰ ਵੀ ਇਹਨਾਂ ਨੇ ਸਾਡੇ ਉੱਪਰ ਜਿਹੜੇ ਅਟੈਕ ਕੀਤੀ ਹੈ।
ਕੰਪਲੇਂਟ ਦਿੱਤੀ ਹੋਈ ਹੈ। ਵੀਰੇ, ਉਹ ਹਜੇ ਜਦੋਂ ਆ ਕੇ ਸਾਡੇ ਕੋਲੇ ਬੈਠ ਕੇ ਗੱਲ ਕਰਾਂਗੇ, ਫੇਰ ਹੀ ਕੋਈ ਗੱਲ ਸਾਹਮਣੇ ਆਊਗੀ ਨਾ। ਉਹ ਤਾਂ ਤੁਹਾਨੂੰ ਤੁਹਾਡਾ ਵਰਜਨ ਦੇ ਦਿੱਤਾ ਹੋਊਗਾ ਉਹਨਾਂ ਨੇ।
ਠੀਕ ਹੈ ਸਰ।
ਹਾਂਜੀ।
ਚਲੋ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਰ।
ਦੋਨੋਂ ਪਾਰਟੀਆਂ ਨੂੰ ਬੁਲਾਵਾਂਗੇ ਵੀਰੇ, ਬੁਲਾਇਆ ਹੋਇਆ।
ਠੀਕ ਠੀਕ ਹੈ ਸਰ, ਠੀਕ ਹੈ।
ਆਉਣਗੇ ਉਦੋਂ ਸੁਣ ਕੇ ਦੋਨਾਂ ਨੂੰ ਜੋ ਬਣਦੀ ਕਾਰਵਾਈ ਕਰ ਦਾਂਗੇ।
ਠੀਕ ਹੈ sir, thank you sir, okay.
Okay.